ਫੌਜੀ ਸਾਹਿਬ, ਤੁਸੀਂ ਹਮੇਸ਼ਾ ਜਿਹੜਾ ਅੰਮ੍ਰਿਤਪਾਲ ਖਾਲਸਾ ਜੀ ਭਾਈ ਸਾਹਿਬ ਹੈਗੇ ਨੇ, ਉਹਦੇ ਉਹਦੇ ਖਿਲਾਫ ਬੋਲਦੇ ਹੋ, ਉਹਦਾ ਕੀ ਕਾਰਨ ਕੀ ਹੈ?
ਦੇਖੋ ਜੀ, ਅਸੀਂ ਲਗਾਤਾਰ ਪਾਰਟੀ ਦੇ ਫੈਸਲਿਆਂ ਦੇ ਨਾਲ ਹੈ, ਪਾਰਟੀ ਦੇ ਨਾਲ ਹੈ, ਪਰ ਹੁਣ ਜਦੋਂ ਸਰਦਾਰ ਬਾਦਲ ਸਾਹਿਬ ਕਹਿੰਦੇ ਸੀ ਵੀ ਪਾਰਟੀ ਨਹੀਂ ਛੱਡਣੀ ਚਾਹੀਦੀ, ਪਾਰਟੀ ਮਾਂ ਹੁੰਦੀ ਹੈ, ਇਸੇ ਤਰੀਕੇ ਨਾਲ ਅਸੀਂ ਆਪਣੀ ਮਾਂ ਪਾਰਟੀ ਦੇ ਨਾਲ ਹੈ। ਹੁਣ ਬਾਦਲ ਸਾਹਿਬ ਇਹ ਗੱਲ ਤਦ ਕਹਿੰਦੇ ਸੀ ਕਿਉਂਕਿ ਉਹ ਜਨਤਾ ਦੇ ਵਿੱਚ ਵਿਚਰ ਕੇ ਫੈਸਲਾ ਲੈਂਦੇ ਸੀ, ਪਿੰਡਾਂ ਦੀਆਂ ਸੱਥਾਂ ਤੇ ਜਥੇਦਾਰਾਂ ਤੋਂ ਸਾਰੀ ਚੀਜ਼ਾਂ ਤੋਂ ਸਮਝ ਕੇ ਫੈਸਲਾ ਲੈਂਦੇ ਸੀ। ਹੁਣ ਸਾਡੇ ਪ੍ਰਧਾਨ ਜੀ ਸਿਰਫ ਦਸ ਗਿਆਰਾਂ ਬੰਦੇ ਜਿਹੜੇ ਜੋ ਕੋਰ ਕਮੇਟੀ ਦੇ ਆ, ਉਹਨਾਂ ਦਾ ਫੈਸਲਾ ਮੰਨ ਕੇ ਹੀ ਐਲਾਨ ਕਰ ਦਿੰਦੇ ਆ। ਕਈ ਵਾਰੀ ਤਾਂ ਸਟੇਜ ਤੇ ਹੀ ਐਲਾਨ ਕਰ ਦਿੰਦੇ ਆ। ਕੋਰ ਕਮੇਟੀ ਦਾ ਫੈਸਲਾ ਅਟਲ ਨਹੀਂ ਹੁੰਦਾ, ਅਟਲ ਹੁੰਦਾ ਪਿੰਡਾਂ ਦੀ ਸੱਥਾਂ ਦਾ। ਅਸੀਂ ਪਿੰਡਾਂ ਦੀ ਸੱਥਾਂ 'ਚ ਰਹਿੰਦੇ ਹਾਂ, ਜਾਂਦੇ ਹਾਂ, ਆਉਂਦੇ ਹਾਂ, ਲੋਕਾਂ ਵਿੱਚ ਵਿਚਰਦੇ ਹਾਂ ਤੇ ਇਕੱਲੇ ਇਕੱਲੇ ਦੀ ਗੱਲ ਸੁਣਦੇ ਹਾਂ, ਲੋਕ ਕੀ ਕਹਿੰਦੇ ਆ। ਇਸ ਕਰਕੇ ਲੋਕਾਂ ਦੀ ਸੁਣ ਕੇ ਹੀ ਅਸੀਂ ਕਹਿੰਦੇ ਹਾਂ ਕਿ ਭਾਈ ਜਿਹੜੀ ਬਾਰਾਂ ਸੀਟਾਂ ਦੇ ਤੁਸੀਂ ਉਮੀਦਵਾਰ ਐਲਾਨ ਦੇ ਸੀ ਕਿ ਪੰਥਕ ਸੀਟ ਹੈ ਖਡੂਰ ਸਾਹਿਬ, ਉਸ ਸਮੇਂ ਜੋ ਸਿਮਰਨਜੀਤ ਸਿੰਘ ਮਾਨ ਨੂੰ ਹਫਤਾ ਦਿਆ ਸੀ, ਪਿੱਛੇ ਤੁਸੀਂ ਬੀਬੀ ਖਾਲੜਾ ਤੋਂ ਖਿਲਾਫ ਉਮੀਦਵਾਰ ਖੜਾ ਕਰਕੇ ਜੋ ਆਪਣੀ ਤੇਰਾਂ ਸੀਟਾਂ ਦੇ ਨੁਕਸਾਨ ਪੁੱਜਿਆ। ਹੁਣ ਭਾਈ ਅੰਮ੍ਰਿਤਪਾਲ ਸਿੰਘ ਜੋ ਉਹਨੇ ਕੋਈ ਆਪਣੇ ਬੱਚੇ ਦੇ ਲਈ ਜਾਂ ਕਿਸੇ ਹੋਰ ਦੇ ਲਈ ਤਾਂ ਜੇਲ੍ਹ 'ਚ ਗਿਆ ਨਹੀਂ, ਤੇ ਉਹ ਪੰਥ ਦੇ ਲਈ, ਬੱਚਿਆਂ ਦੇ ਲਈ ਗਿਆ। ਜੇਕਰ ਅਕਾਲੀ ਦਲ ਇਸ ਨੂੰ ਇਹ ਖਤਰਾ ਸਮਝਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਗਿਆ ਤਾਂ ਇਹ ਸਾਡੇ ਲਈ ਵੱਡਾ ਖਤਰਾ ਨਾ ਹੋ ਜਾਏ, ਪੰਥ ਇਹਦੇ ਵੱਲ ਨਾ ਚਲਿਆ ਜਾਏ, ਜੇਕਰ ਇਹ ਚੀਜ਼ਾਂ ਸੋਚਾਂਗੇ ਤਾਂ ਪਾਰਟੀ ਅੱਗੇ ਨਹੀਂ ਵਧੇਗੀ। ਅਸੀਂ ਤਾਂ ਪਾਰਟੀ ਦੀ ਖਾਤਰ ਜਾਨ ਦੇਣ ਨੂੰ ਤਿਆਰ ਹੈ। ਕੁਝ ਜੋ ਜ਼ਿਲ੍ਹਾ ਪ੍ਰਧਾਨ ਹੈ, ਕੁਝ ਅਹੁਦੇਦਾਰ ਹੈ ਜੋ ਸੁਖਬੀਰ ਦੇ ਨੇੜੇ ਹੈ, ਉਹ ਬਿਨਾਂ ਮਤਲਬ ਤੋਂ ਆਪਣੇ ਸਾਨੂੰ ਗਦਾਰ ਦਿੰਦੇ ਆ, ਫਲਾਣੇ ਕਰਦੇ ਆ। ਅੱਜ ਗੁਰੂ ਮਹਾਰਾਜ ਦੇ ਨੌਵੇਂ ਪਾਤਸ਼ਾਹ ਗੁਰਪੁਰਬ ਦੇ ਦਿਹਾੜੇ ਦੇ ਉੱਤੇ ਅਸੀਂ ਇਸ ਗੱਲ ਦੀ ਸਹੁੰ ਖਾ ਕੇ ਕਹਿੰਦੇ ਹਾਂ, ਅਸੀਂ ਪਾਰਟੀ ਦੇ ਫੈਸਲਿਆਂ ਦੇ ਨਾਲ ਹੈ, ਪਰ ਪਾਰਟੀ ਨੂੰ ਫੈਸਲੇ ਪਿੰਡਾਂ ਤੋਂ, ਸੱਥਾਂ ਤੋਂ ਲੈਣੇ ਚਾਹੀਦੇ ਆ, ਨਾ ਕਿ ਕੋਰ ਕਮੇਟੀ ਦੇ। ਸਾਨੂੰ ਤਾਂ ਇਹ ਡਰ ਲੱਗਦਾ ਕਿ ਜੋ ਕੋਰ ਕਮੇਟੀ ਨਾ ਰਹਿ ਜੇ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਫੈਸਲੇ ਹੈਗੇ ਨੇ ਉਹ ਮਤਲਬ ਜਿਹੜੇ ਵਰਕਰ ਹੈਗੇ ਉਹਨਾਂ ਤੋਂ ਨਹੀਂ ਲਏ ਜਾਂਦੇ, ਇੱਕ ਬੰਦ ਕਮਰੇ 'ਚ ਬੈਠ ਕੇ ਕੋਰ ਕਮੇਟੀ ਜਿਹੜੇ ਫੈਸਲੇ ਲੈ ਲੈਂਦੀ ਹੈ, ਵੀ ਪ੍ਰਧਾਨ ਜੀ ਉਸ ਫੈਸਲੇ ਨੂੰ ਹੀ ਅਟਲ ਰਹਿੰਦੇ ਨੇ।
ਫੈਸਲਾ ਉਸ ਸਮੇਂ ਲੈਣਾ ਚਾਹੀਦਾ ਜਿਸ ਸਮੇਂ ਜਨਤਾ ਦੀ ਆਵਾਜ਼ ਕਹਿੰਦੀ ਹੋਵੇ। ਜਨਤਾ ਦੀ ਆਵਾਜ਼ ਤਾਂ ਬਿਲਕੁਲ ਇਹਨਾਂ ਦੇ ਖਿਲਾਫ ਹੈ। ਫਿਰ ਹੁਣ ਕਹਿੰਦੇ ਮੈਂ ਫੌਜੀ ਸਾਹਿਬ ਨਹੀਂ ਬੋਲ ਰਿਹਾ, ਨਹੀਂ ਬੋਲ ਰਿਹਾ। ਇਹਨਾਂ ਨੂੰ ਜਨਤਾ ਕੀ ਆਵਾਜ਼ ਤੇ ਕੋਈ ਪਰਵਾਹ ਨਹੀਂ, ਸਿਰਫ ਕੋਰ ਕਮੇਟੀ ਦੇ ਦਲਜੀਤ ਸਿੰਘ ਚੀਮਾ, ਦਲਜੀਤ ਸਿੰਘ ਚੀਮਾ ਸ਼ੀਸ਼ਿਆਂ ਵਾਲੀ ਗੱਡੀ ਦੇ ਵਿੱਚ ਜਾਂ ਆਪਣੇ ਕਮਰੇ 'ਚ ਜਾਂ ਕੋਰ ਕਮੇਟੀ ਦੇ ਦਫ਼ਤਰ 'ਚ, ਉਹ ਪਿੰਡਾਂ ਦੇ ਵਿੱਚ ਕਦੇ ਕਿਸੇ ਪਿੰਡ 'ਚ ਨੂੰ ਆਮ ਨਿਕਲ ਕੇ ਉਹਨੇ ਪੁੱਛਿਆ ਕਿਸੇ ਪਿੰਡ 'ਚ ਵੀ ਤੂੰ ਕਿੱਥੇ ਵੋਟ ਪਾਵੇਂ? ਸਾਨੂੰ ਪੰਜਾਬ ਦੇ ਬਾਰਾਂ ਹਜ਼ਾਰ ਪਿੰਡਾਂ ਨੇ ਕੱਲੇ ਕੱਲੇ ਪਿੰਡ ਦਾ ਪਤਾ ਕਿੱਥੋਂ ਕੀ ਵੋਟ ਪਾਊਗਾ। ਪਿੱਛੇ ਜੀ ਜਦੋਂ ਇਹਨਾਂ ਨੇ ਹੁਣ ਕਹਿੰਦੇ ਬਈ ਵੀ ਉਹਦੀ ਰਾਜੋਆਣੇ ਦੀ ਭੈਣ ਬੀਬੀ ਕਮਲਜੀਤ ਕੌਰ ਖੜੀ ਹੋਈ, ਉਹਨੂੰ ਹਰਾਤਾ। ਹੁਣ ਫੌਜ ਚੋਂ ਪੈਨਸ਼ਨ ਮੈਂ ਆਇਆ ਤੇ ਕਿ ਨੌਕਰੀ ਮੈਂ ਕੀਤੀ, ਪੈਨਸ਼ਨ ਮੇਰੀ ਭੈਣ ਨੂੰ ਕਿੱਦਾਂ ਲੱਗ ਜੂਗੀ? ਕੁਰਬਾਨੀ ਰਾਜੋਆਣੇ ਨੇ ਕੀਤੀ ਤੇ ਉਹਦਾ ਸਤਿਕਾਰ ਉਹਦੀ ਭੈਣ ਨੂੰ ਕਿਵੇਂ ਮਿਲ ਜੂਗਾ? ਹੈ ਗਲੇਸ਼ੀਅਰ ਮੈਂ ਰਿਹਾ, ਉਹਦਾ ਅਵਾਰਡ ਦੂਜੇ ਮੇਰੀ ਭੈਣ ਨੂੰ ਕਿੱਥੇ ਮਿਲ ਜੂਗਾ? ਜੇ ਭਗਤ ਸਿੰਘ ਨੇ ਕੁਰਬਾਨੀ ਕੀਤੀ ਤਾਂ ਭਗਤ ਸਿੰਘ ਦੀਆਂ ਫੋਟੋਆਂ ਲੱਗਣਗੀਆਂ, ਉਹਦੀ ਭੈਣ ਦੀ ਨਹੀਂ। ਜੇ ਰਾਜੋਆਣਾ ਖੁਦ ਮੈਦਾਨ 'ਚ ਹੁੰਦਾ ਫਿਰ ਅਸੀਂ ਕਹਿੰਦੇ ਵੀ ਭਾਈ ਰਾਜੋਆਣਾ ਮੈਦਾਨ ਦੇ ਵਿੱਚ ਹੈ, ਭੈਣ ਦਾ ਭਰਾ ਦਾ ਨਹੀਂ ਇਹਨੂੰ ਸਨਮਾਨ ਦੇ ਵਿੱਚ ਮਿਲਾਉਣਾ ਚਾਹੀਦਾ। ਹੁਣ ਟੌਹੜਾ ਸਾਹਿਬ ਨੇ ਕੁਰਬਾਨੀਆਂ ਕੀਤੀਆਂ, ਟੌਹੜਾ ਸਾਹਿਬ ਨੂੰ ਪੰਥ ਤਰਨ ਦਿਆ ਗਿਆ, ਜੇ ਕਹੀ ਉਹਦੇ ਭਰਾ ਨੂੰ ਦਿਓ, ਇਤਨਾ ਥੋੜੀ ਹੁੰਦਾ ਗੱਲ ਵੀ ਉਹਦੀ ਭੈਣ ਨੂੰ ਸਨਮਾਨਿਤ ਦਿਓ। ਹੁਣ ਸਿਮਰਨਜੀਤ ਸਿੰਘ ਮਾਨ ਨੂੰ ਜੇਲ੍ਹ 'ਚ ਸੀ, ਉਹਨੇ ਕੁਰਬਾਨੀ ਕੀਤੀ, ਜੇ ਕਹੇ ਉਹਦੇ ਪੁੱਤਰ ਇਮਾਨ ਸਿੰਘ ਨੂੰ ਸਨਮਾਨਿਤ ਦਿਓ, ਇੱਦਾਂ ਨਹੀਂ ਗੱਲ ਬਣਦੀ। ਜਿਹੜਾ ਬੰਦਾ ਕੁਰਬਾਨੀ ਕਰਦਾ ਉਸ ਨੂੰ ਹੀ ਸਨਮਾਨਿਤ ਦਾ ਹੱਕਦਾਰ ਹੁੰਦਾ। ਲੋਕ ਸਭ ਸਮਝਦੇ ਆ, ਸਭ ਜਾਣਦੇ ਆ, ਅਸੀਂ ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਾਂਗੇ ਮਰਦੇ ਦਮ ਤੱਕ।